Hoshiarpur ਦੇ ਮਹਿਲਾਂਵਾਲੀ ਪਿੰਡ ਦੇ ਨਜ਼ਦੀਕ ਆਨੰਦਗੜ੍ਹ ਵਿੱਚ ਦੁਪਹਿਰ ਬਾਅਦ ਦਿੱਲੀ ਦੇ ਮੁੱਖ ਮੰਤਰੀ Kejriwal ਜੀ ਸਾਧਨਾ ਸੈਂਟਰ, ਦਮਦਜ ਸਾਧਨਾ ਸੈਂਟਰ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਉਹਨਾਂ ਤੋਂ ਆਉਣ ਤੋਂ ਪਹਿਲਾਂ ਜਿਹੜੀ ਹੈ ਇੱਥੇ ਦੀਆਂ ਤਸਵੀਰਾਂ ਦਿਖਾਉਂਦੇ ਹਨ। ਇੱਥੇ Kejriwal ਸਾਹਿਬ ਦਸ ਦਿਨ ਰਹਿਣਗੇ। ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ ਜਿਸ ਜਗ੍ਹਾ ਤੇ ਦਿੱਲੀ ਦੇ ਮੁੱਖ ਮੰਤਰੀ Kejriwal ਸਾਹਿਬ ਇੱਥੇ ਪਹੁੰਚਣਗੇ ਔਰ ਦਮਦਜ ਵਿਪਾਸਨਾ ਸੈਂਟਰ, Meditation Centre ਦੇ ਵਿੱਚ ਉਹ ਇੱਥੇ ਬਕਾਇਦਾ ਤੌਰ ਤੇ ਪਹੁੰਚਣਗੇ ਔਰ ਕਰੀਬ ਦਸ ਦਿਨ ਤੱਕ ਇੱਥੇ ਰਹਿਣਗੇ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਤਿਆਰੀਆਂ ਜਿਹੜੀਆਂ ਉਹ ਕਾਫੀ ਵੱਡੇ ਪੱਧਰ ਤੇ ਕੀਤੀਆਂ ਗਈਆਂ ਹਨ ਔਰ ਹੁਸ਼ਿਆਰਪੁਰ ਤੋਂ ਲੈ ਕੇ ਮਹਿਲਾਂਵਾਲੀ ਤੱਕ ਔਰ ਮਹਿਲਾਂਵਾਲੀ ਤੋਂ ਲੈ ਕੇ ਇੱਥੇ ਆਨੰਦਗੜ੍ਹ ਤੱਕ, Meditation Centre ਤੱਕ ਜਿਹੜਾ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਫੋਰਸ ਲਗਾਈ ਜਾ ਰਹੀ ਹੈ। ਸੀਸੀਟੀਵੀ ਕੈਮਰੇ ਜਿਹੜੇ ਉਹ ਲਗਾਏ ਗਏ ਹਨ, ਬਕਾਇਦਾ ਸੈਂਟਰ ਦੇ ਵਿੱਚ ਵੀ ਲਗਾਏ ਗਏ ਹਨ ਔਰ ਜਿਸ ਰਸਤੇ ਤੋਂ ਉਹਨਾਂ ਨੇ ਆਉਣਾ ਹੈ ਉੱਥੇ ਵੀ ਇਹ ਲਗਾਏ ਗਏ ਹਨ ਔਰ ਬਕਾਇਦਾ ਜਿਹੜੀ ਹੈ ਇਹ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਅੰਦਰ ਦਿਖਾ ਰਹੇ ਹਾਂ। ਬਕਾਇਦਾ ਇਹ ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਆਮ ਲੋਕਾਂ ਨੂੰ ਜਾਂ ਆਪਾਂ ਕਹਿ ਸਕਦੇ ਹਾਂ ਅਣਜਾਣ ਲੋਕਾਂ ਨੂੰ ਜਿਹੜਾ ਆ ਅੰਦਰ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਹੈ। ਬਕਾਇਦਾ ਜਿਹੜਾ ਵੀ ਕੋਈ ਜਾਂਦਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਬਕਾਇਦਾ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਦੀ ਤਲਾਸ਼ੀ ਲੈਂਦੀ ਲਈ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਔਰ ਕਿਆਸ ਲਗਾਏ ਜਾ ਰਹੇ ਹਨ ਕਿ Kejriwal ਸਾਹਿਬ ਦੇ ਨਾਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ bhagwant mann ਜੀ ਵੀ ਜਿਹੜੇ ਇੱਥੇ ਪਹੁੰਚਣਗੇ ਔਰ ਉਹਨਾਂ ਦੇ ਨਾਲ ਇੱਕ ਦਿਨ ਇੱਥੇ ਰੁਕਣਗੇ। ਉਸ ਤੋਂ ਬਾਅਦ ਜਿਹੜੇ Kejriwal ਸਾਹਿਬ ਖੁਦ ਇੱਥੇ ਰਹਿਣਗੇ Meditation Centre ਦੇ ਵਿੱਚ। ਇਹ ਜ਼ਿਆਦਾ ਜਿਹੜੀ ਜ਼ਿਕਰਯੋਗ ਹੈ ਕਿ ਗੱਲ ਇਸ ਕਰਕੇ ਵੀ ਹੈ ਕਿਉਂਕਿ Kejriwal ਸਾਹਿਬ ਨੂੰ ਈਡੀ ਨੇ ਜਿਹੜੇ ਸੰਮਨ ਜਾਰੀ ਕੀਤੇ ਹਨ, ਇੱਕੀ ਤਰੀਕ ਨੂੰ ਉੱਥੇ ਪੇਸ਼ ਹੋਣ ਦੇ ਸੰਮਨ ਜਾਰੀ ਕੀਤੇ ਗਏ ਹਨ। ਇਸ ਕਰਕੇ ਇਹ ਖਬਰ ਜਿਹੜੀ ਹੈ ਖਾਸ ਮੰਨੀ ਜਾ ਰਹੀ ਹੈ ਵੀ Kejriwal ਸਾਹਿਬ ਇੱਥੇ Meditation Centre ਦੇ ਵਿੱਚ ਕਿਤੇ ਉਹਨਾਂ ਉਸ ਚੀਜ਼ ਤੋਂ ਬਚਣ ਲਈ ਤਨੀ ਇਹ ਇਸ ਸੈਂਟਰ ਦੇ ਵਿੱਚ ਆ ਰਹੇ ਹਨ ਔਰ ਜਿਹੜੀ ਖਬਰ ਦੇ ਉੱਪਰ ਜਿਹੜੀ ਪੂਰੀ ਤਰ੍ਹਾਂ ਨਾਲ ਨਿਗਾਹ ਬਣਾਈ ਗਈ ਹੈ ਔਰ ਜਿਵੇਂ ਜਿਵੇਂ ਜਾਣਕਾਰੀ ਮਿਲਦੀ ਰਹੇਗੀ ਉਸੇ ਤਰ੍ਹਾਂ ਦੇ ਨਾਲ ਤੁਹਾਡੇ ਤੱਕ ਅਸੀਂ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ।